ਆ ਕਿੱਡਾ ਮਹਿੰਗਾ ਬੂਟੇ ਲੈ ਕੇ ਲਾਏ ਸੀ ਮੈਂ ਤੇ ਵੱਸੀ ਖੁੱਲ ਕੇ ਸਾਰੇ ਖਾ ਗਈ ਆ। ਹੁਣ ਪਤਾ ਨਹੀਂ ਹੁੰਦਾ ਕਿ ਨਹੀਂ ਹੁੰਦਾ, ਸੇਰੀ ਖਾ ਗਈ ਵਿਚਾਰੇ ਦਾ। ਤੇ ਇਦਾਂ ਕਰੇ ਦੋ ਪੁੱਟਦੇ ਨੇ ਚਾਰ ਸਵੇਰੇ ਦੇ, ਪਾਣੀ ਪਾਈ ਜਾਂਦੇ, ਜੇ ਹੋ ਜੂ ਠੀਕ ਆ, ਨਾ ਫਿਰ ਹੋਰ ਲੈ ਕੇ ਲਾ ਦਾਂਗੇ।
ਇਹ ਦੌਰ ਜਿਹਾ ਬਣਾਉਂਦਾ ਤੇ ਪਾਣੀ ਘੁੱਟ ਪਾ ਦਿਆ ਕਰ ਵਿੱਚ, ਤੁਰ ਪੂਗਾ ਬੂਟਾ।
ਮੈਂ ਤੇ ਮੈਨੂੰ ਪਾਉਣਾ, ਤੁਸੀਂ ਧਿਆਨ ਦਿੰਦੀਆਂ ਨਹੀਂ ਇਹਦੇ ਵੱਲ। ਬੰਦਾ ਬੂਟੇ ਬਾਟੇ ਵੇਖ ਲੈ ਯਾਰ, ਕਿੰਨੇ ਮਹਿੰਗੇ ਲਿਆ ਕੇ ਮੈਂ ਚਾਣ ਲਾਏ ਸੀ ਤੇ ਵੱਸੀ ਖੁੱਲ ਕੇ ਸਗਾ ਜੀ ਸਾਰੇ ਖਾ ਗਈ ਓ।
ਸਾਰਾ ਸਿਰ ਸੁਰ ਖਾ ਲਿਆ ਤੂੰ।
ਆ ਤੇ ਵੇਲੇ ਤੂੰ ਚੱਕਰ ਨਹੀਂ ਮਾਰਨਾ ਹੁੰਦਾ ਨਾ, ਤੂੰ ਹੀ ਮੇਰੀ ਨਾ ਮੈਡਮ ਹੀ ਇੱਧਰ ਆ ਕੇ।
ਘਾਹ ਤੇ ਗੋਲ ਗੋਲ ਚੜਿਆ ਸੀ ਤੇ ਬੂਟਾ ਤੇ ਲੁਕਿਆ ਸੀ ਵਿੱਚੇ ਘਾਹ ਦੇ।
ਚੱਲ ਕੋਈ ਗੱਲ ਨਹੀਂ, ਖੋਦਣਾ ਸਾਰੇ ਮੈਂ ਗੰਦ ਜਿਹਾ ਕਿੱਦਾਂ ਪਿਆ। ਮੈਂ ਤਾਂ ਨਾ ਗੱਲ ਕਰਨੀ ਇੱਕ।
ਕਰ ਗੱਲ, ਗੱਲ ਕਰੀ ਚੰਗੀ। ਹੁਣ ਉਹੋ ਜਿਹੀ ਨਾ ਮੰਮੀ ਨਾਲ ਗੱਲ ਕਰਦੀ ਜਿਹੜੇ ਮੰਮੀ ਦੇ ਸੱਤ ਪੜਦੇ ਹੀ ਲੂਸ ਜਾਣ।
ਪਰ ਨਹੀਂ ਲੂਖਦੇ, ਤੂੰ ਤਾਂ ਹਰ ਵੇਲੇ ਟੈਨਸ਼ਨ ਰਹਿੰਦੀ ਆ। ਚੰਗੀ ਕਰੂੰ ਗੱਲ। ਮੈਨੂੰ ਸਰਪੰਚ ਮਿਲਿਆ ਕੱਲ ਸਾਡੇ ਪਿੰਡ ਵਾਲਾ, ਪੁੱਛਣ ਡਿਆ ਸਾਰੇ, ਮੈਂ ਠੀਕ ਠਾਕ ਆ। ਤਾਂ ਆਂਦਾ ਕਵਲ ਦਾ ਮੁੰਡੇ ਦਾ ਕੀ ਕੀਤਾ ਵਾ, ਕਿੱਥੇ ਸਕੂਲੇ ਪੜਦਾ ਵਾ? ਤੇ ਮੈਂ ਹੋਸਟਲ ਪਾਤਾ ਅੰਕਲ ਜੀ ਆਪਾਂ। ਤੇ ਆਂਦਾ ਖਰਚਾ ਪਾਣੀ, ਮੈਂ ਖਰਚਾ ਪਾਣੀ ਫਿਰ ਤੇ ਮੈਂ ਹੀ ਤਾਰਿਆ ਰਕੀ।
ਹੂੰ।
ਤੇ ਆਂਦਾ ਉਹਦਾ ਹਿੱਸਾ ਹੁੱਸਾ ਸੀ ਉਹਦੇ ਮੁ- ਪੈਲੀ ਦਾ, ਉਹਦਾ ਕੀ ਬਣਿਆ? ਤੇ ਮੈਂ ਕਿਹਾ ਹਿੱਸਾ ਤਾਂ ਉਹਦੀ ਸੱਸ ਹੀ ਲੈਂਦੀ ਠੇਕਾ ਠੁਕਾ। ਤੇ ਆਂਦਾ ਸੀ ਮੈਂ ਤੁਹਾਡੇ ਨਾਲ ਚੱਲੂੰਗਾ ਤੇ ਇਹ ਹਿੱਸਾ ਦਵਾਉਂ ਤੁਹਾਨੂੰ ਮੈਂ, ਜਾਂ ਠੇਕਾ ਦਊਗੀ ਜਾਂ ਮੁੰਡਿਆਂ ਕੋਈ ਪੈਲੀ ਦਾ ਹੱਲ ਕਰੂਗੀ।
ਚੱਲ ਚੰਗਾ ਵਾ ਜੇ ਨਾਲ ਜਾਊ, ਜੇ ਹਿੱਸਾ ਠੇਕਾ ਦੇਣਗੇ ਤੇ ਅਸੀਂ ਮੁੰਡੇ ਦੇ ਨਾਂ ਜਮ੍ਹਾਂ ਕਰਾਈ ਜਾਵਾਂਗੇ ਉਹਦੇ ਅਕਾਊਂਟ 'ਚ। ਕੱਲ ਨੂੰ ਉਹਨੇ ਕੀ ਪਤਾ ਵੱਡਾ ਹੋ ਕੇ ਆਖਣਾ ਮੈਂ ਕੋਰਸ ਕਿਹੜਾ ਕਰਨਾ ਤੇ ਕਿਹੜਾ ਨਹੀਂ, ਚਾਹੇ ਬਾਹਰ ਅੰਦਰ ਜਾਣਾ। ਸਾਡੇ ਕੋਲ ਹੋਣਗੇ ਤੇ ਲਾਉਣ ਵਾਲੇ ਤੇ ਬਣਾਂਗੇ।
ਇਹ ਤਾਂ ਮੰਮੀ ਤੁਹਾਡੀ ਗੱਲ ਠੀਕ ਆ, ਮੈਂ ਵੀ ਇਹੋ ਚਾਹੁੰਦਾ ਵੀ ਚੱਲ ਵਿਚਾਰਾ ਦਾ ਭਵਿੱਖ ਬਣ ਜੇ। ਮੈਂ ਤਾਂ ਨਾ ਕੋਈ ਜਿੱਦਾਂ ਉਹ ਪੜ੍ਹਦਾ ਨਾ, ਸੋਹਣਾ ਪੜ੍ਹਦਾ ਵਾ, ਕੋਈ ਚੰਗੀ ਨੌਕਰੀ ਖਰੇ ਲੈ ਬੈਠੇ ਵਿਚਾਰਾ।
ਨਾ ਹਾਂ, ਕਿੱਦਾਂ ਦੀਆਂ ਤੁਸੀਂ ਗੱਲਾਂ ਕਰਨ ਡਏ ਜੋ? ਅਸੀਂ ਤੇ ਨਹੀਂ ਉਹਨਾਂ ਦੇ ਕੋਲੋਂ ਕੋਈ ਵੀ ਪੈਸਾ ਲੈਣਾ, ਸਿੱਧੀ ਗੱਲ ਜਿਹੜੀ। ਜੇ ਅਸੀਂ ਆਪਣੀ ਜ਼ਿੰਮੇਵਾਰੀ ਤੇ ਪੜ੍ਹਨੇ ਪਾਇਆ ਵਾ ਨਾ, ਤਾਂ ਅਸੀਂ ਆਪੇ ਪੜ੍ਹਾ ਲਿਖਾ ਲਵਾਂਗੇ। ਕੱਲ ਨੂੰ ਉਹਨਾਂ ਦੀਆਂ ਗੱਲਾਂ ਸੁਣਨੀਆਂ ਵਾ, ਆਖਣਾ ਬ- ਦੁੰਬ ਤੇ ਬੜੀ ਚੁੱਕੀ ਸੀ ਇਹਨਾਂ ਨੇ ਵੀ ਅਸੀਂ ਆਪੇ ਪੜ੍ਹਾ ਲਿਖਾ ਲਵਾਂਗੇ, ਇੱਥੋਂ ਲੈ ਗਏ ਆ ਤੇ ਮੁੜ ਕੇ ਇਹਨਾਂ ਕੋਲ ਹੁਣ ਖਰਚਾ ਵੀ ਨਹੀਂ ਤਰਦਾ। ਹੋਰ ਤੇ ਹੋਰ ਇੱਥੋਂ ਤੁਹਾਡੇ ਸਰੀਕੇ ਦਿਆਂ ਨੇ ਗੱਲਾਂ ਕਰ ਕਰਕੇ ਮਾਰ ਦੇਣਾ ਵਾ।
ਉਹ ਮੈਂ ਉਹ ਗੱਲ ਨਹੀਂ ਆਂਦਾ, ਮੈਂ ਗੱਲ ਕਰਦਾ ਉਹਦੇ ਹੱਕ ਦੀ, ਤੇ ਹੱਕ ਉਹਦਾ ਲੈਣ ਦਾ ਫਰਜ਼ ਵਾ, ਅਸੀਂ ਦਵਾਉਣਾ ਹੱਕ ਉਹਦਾ। ਉਹਦਾ ਚੁੱਪ ਕੀਤੇ ਹੱਕ ਨਹੀਂ ਦੇਣਾ ਕਿਸੇ ਨੇ, ਜਿੱਡੀ ਉਹ ਚਲਾਕ ਜਨਾਨੀ ਆ ਸੱਸ ਉਹਦੀ।
ਹੱਕ ਤੇ ਤੁਹਾਡੀ ਮੈਂ ਗੱਲ ਮੰਨਦੀ ਆ ਵੀ ਲੈਣਾ ਵਾ, ਜਦੋਂ ਬੱਚਾ ਜਵਾਨ ਹੋਊਗਾ ਹੱਕ ਉਹਦਾ ਆਪਣੇ ਆਪ ਹੀ ਮਿਲ ਜਾਣਾ ਵਾ। ਤੇ ਨਾਲੇ ਅਸੀਂ ਜਦੋਂ ਹੁਣ ਜ਼ਿੰਮੇਵਾਰੀ ਚੁੱਕੀ ਆ ਨਾ, ਅਸੀਂ ਉਸ ਜ਼ਿੰਮੇਵਾਰੀ ਤੋਂ ਪਿਛਾਂਹ ਪੈਰ ਨਹੀਂ ਪੁੱਟ ਸਕਦੇ। ਤੇ ਤੁਸੀਂ ਮੇਰੀ ਗੱਲ ਸੁਣ ਲਓ ਵੀ ਨਹੀਂ ਜਾਣਾ ਸਰਪੰਚ ਦੇ ਨਾਲ, ਸਾਨੂੰ ਨਹੀਂ ਕੋਈ ਵੀ ਲੋੜ ਕਿਸੇ ਦੇ ਗਾੜੀ ਹੱਥ ਅੱਡਣ ਦੀ।
ਉਹ ਹੱਥ ਰਵਾ ਡੰਡੇ ਸਦਣੇ ਆਪਾਂ, ਹੱਥ ਦੀ ਸਾਨੂੰ ਲੋੜ ਨਹੀਂ ਹੈ। ਬਾਕੀ ਰਹੀ ਪੜ੍ਹਾਈ ਦਾ ਖਰਚਾ, ਉਹ ਮੈਂ ਕਰਨ ਡਿਆ ਵਾਂ, ਜਿੱਤੇ ਆਡੇ ਪਾਂਡੇ ਉਹ ਵੀ ਗਰੀਬ ਪੜ ਜੂਗਾ। ਮੈਂ ਨਾ ਜਿੰਨ ਚਿਰ ਸੱਸ ਜੀਂਦੀ ਆ ਨਾ, ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ। ਅਕਸਰ ਉਹਦੇ ਪਿਓ ਦੀ ਜਾਇਦਾਦ ਸੀ, ਕਿਸੇ ਦੀ ਥੋੜੀ ਲੱਗ ਦੇਣੀ ਆਪਾਂ। ਕਿੱਦਾਂ ਦੀ ਗੱਲਾਂ ਕਰਨ ਡਈ ਤੂੰ ਯਾਰ?
ਪਰਮਜੀਤ, ਅਸੀਂ ਖਰਚਾ ਤੇ ਠੀਕ ਚੁੱਕਿਆ ਵਾ, ਉਹ ਸਹੀ ਕਹਿਣ ਡਿਆ ਜੋ ਕੋ ਕਹਿਣ ਡਿਆ। ਸਾਡੇ ਕੋਲ ਹੋਊ ਉਹਦਾ ਹਿੱਸਾ ਠੇਕਾ ਤੇ ਭਲਕੇ ਕੋਈ ਨੌਕਰੀ ਤੇ ਲੱਗਣ ਵਾਲਾ ਬਣੂ, ਕੋਈ ਕੋਰਸ ਕਰਨ ਵਾਲਾ ਬਣੂ, ਸਾਡੇ ਕੋਲ ਹੋਣਗੇ ਤੇ ਲਾਉਣ ਦੇ ਛੇਤੀ ਨਾਲ ਲਾਵਾਂਗੇ ਅਸੀਂ ਕੱਢ ਕੇ। ਫਿਰ ਤੁਸੀਂ ਵੀ ਮੁੱਖ ਮੋੜ ਜਾਣਾ ਨਾ ਮੁੜ ਕੇ ਵੀ ਅਸੀਂ ਇੰਨੇ ਕਿੱਥੋਂ ਪੈਸੇ ਲਾਈਏ, ਤੇ ਉਹਦੀ ਪੁੱਤ ਜ਼ਿੰਦਗੀ ਬਣ ਜੂਗੀ। ਕਿਉਂ ਉਹਨੂੰ ਸਾਰੀ ਉਮਰ ਠੋਕਰਾਂ ਮਰਵਾਉਣੀਆਂ ਵਿਚਾਰੇ ਨੂੰ?
ਨਾਲੇ ਜਦੋਂ ਕੱਲ ਨੂੰ ਜਵਾਨ ਹੋਇਆ, ਉਹਨੇ ਪੁੱਛਣਾ ਨਹੀਂ, ਮਾਮਾ ਮੇਰੀ ਪੈਲੀ ਵੀ ਹੁੰਦੀ ਸੀ, ਮੇਰੀ ਕਿੱਥੇ ਗਈ ਪੈਲੀ? ਸੌ ਸਵਾਲ ਕਰਨੇ ਅਗਲੇ। ਅਗਲੇ ਨਾ ਜਮਾ ਹੋਣਗੇ ਨਾ ਪੈਸੇ, ਜਿੰਨੇ ਠੇਕਾ ਲੈਣਗੇ ਉਹਨਾਂ ਜਮਾ ਕਰਾਈ ਜਾਣਗੇ। ਅਗਲਾ ਵੱਡਾ ਹੋਊ, ਵਰਤ ਲਊ ਆਪਣੇ ਹੱਥੀਂ ਕੱਢ ਕੇ।
ਪਰਮਜੀਤ, ਮੇਰੀ ਸੁਣ ਗੱਲ, ਹੁਣ ਤੇ ਤੁਸੀਂ ਜ਼ਿੰਮੇਵਾਰੀ ਚੁੱਕੀ ਆ, ਹੁਣ ਉੱਥੇ ਦਾਦੀ ਆ, ਦਾਦੀ ਕੋਲ ਹੀ ਉਹਦਾ ਹਿੱਸਾ ਨਾ ਲਵਾਵਾਂਗੇ। ਉਹ ਗੁਰਮੀਤ ਤੇ ਉਹੋ ਜਿਹੀ ਚੜਾ ਵਾ, ਭਲਕੇ ਉਹਦੇ ਕੋਲ ਨਾਂ ਲਵਾ ਲਊਗੀ ਹੱਥੀਂ ਚੜਾ ਕੇ, ਤੇ ਕੀ ਲੱਭਾਂਗੇ ਅਸੀਂ ਉੱਥੋਂ? ਕੱਲ ਨੂੰ ਉਹਨੇ ਜਵਾਨ ਹੋਣਾ, ਆਪਣੀ ਢੇਰੀ ਤੇ ਤੇ ਜਾ ਕੇ ਬਹੂਗਾ। ਤੂੰ ਤਿੰਨਾਂ ਕਿੱਲਿਆਂ ਚ ਉਹਨੂੰ ਡੇਢ ਕਿੱਲਾ ਫਿਰ ਦੇ ਦੇਂਗੀ ਮੁੜ ਕੇ?
ਨਾਲੇ ਭਈ ਅਗਲੇ ਦਾ ਹੱਕ ਬਣਦਾ ਵਾ ਤੇ ਹੱਕ ਦਵਾਉਣਾ ਸਾਡਾ ਫਰਜ਼ ਵਾ। ਇੰਨਾ ਤੁਸੀਂ ਕੰਮ ਕਰ ਹੀ ਸਕਦੇ ਨਾ। ਸਰਪੰਚ ਜਾ ਕੇ ਝੂਠੇ ਤੇ ਕਰੂਗਾ ਉਹਨੂੰ ਤੇ ਦੱਸੋ ਵੀ ਤੇਰਾ ਪੋਤਾ ਨਹੀਂ ਏ, ਦੇ ਇਹਦਾ ਹਿੱਸਾ ਜਿਹੜਾ ਬਣਦਾ ਵਾ।
ਨਹੀਂ ਤਾਂ ਉਹਨੇ ਸਰਪੰਚ ਨੂੰ ਆਖਣਾ ਨਾ ਸਾਨੂੰ ਟਾਈਮ ਦੇ, ਕਿੱਦਣ ਜਾਣਾ ਵਾ।
ਉਹ ਕਿਹੜੀ ਨਾ ਕਰਦਾ ਵਿਚਾਰਾ, ਉਹਦਾ ਹੱਥੀਂ ਸਾਵਾਂ ਕਰਦਾ। ਮੰਮੀ ਗਿਆ, ਉਹ ਆਂਦਾ ਮੈਨੂੰ ਪੰਜ ਸੱਤ ਦਿਨ ਠਹਿਰ ਜਾਓ, ਝੋਨਾ ਵੱਢ ਲੈਣ ਦੋ, ਫੇਰ ਮੈਂ ਚੱਲ ਜੂ ਤੁਹਾਡੇ ਨਾਲ।
ਕਿਉਂ ਪਰਮਜੀਤ?
ਮੰਮੀ, ਮੈਂ ਕੀ ਕਹਿਣਾ ਵਾ, ਜੋ ਤੁਹਾਡੇ ਮਨ ਚ ਆਉਂਦੀ ਹੈ ਨਾ ਉਹ ਕਰੋ, ਕਿਉਂਕਿ ਜਦੋਂ ਵੀ ਮੈਂ ਕੋਈ ਸਲਾਹ ਦਿੰਨੀ ਆ ਨਾ ਤੇ ਜੇ ਉਲਟਾ ਕੰਮ ਹੋ ਜੇ ਨਾ ਤੇ ਫੇਰ ਆਖ ਦਿੰਦੇ ਆ ਇਹਨੂੰ ਆਖਰ ਆਈ ਸੀ, ਇਹ ਮੱਤਾਂ ਦਿੰਦੀ ਸੀ, ਵੱਡੀ ਸਿਆਣੀ ਬਣਦੀ ਆ। ਮੈਂ ਨਹੀਂ ਤੁਹਾਡੇ ਮਸਲੇ 'ਚ ਕੂਣਾ।
ਤੇ ਫਿਰ ਜਾ ਜਾ ਕੇ ਚਾਹ ਬਣਾ।
ਮੱਤਾਂ ਦੀ ਨੀ ਮੱਤਾਂ ਦੀ ਨੀ ਗੱਲ ਪਰਮਜੀਤ, ਇਹ ਬਈ ਕੇ ਆਪਣੇ ਦਿਮਾਗ ਨਾਲ ਸੋਚੀ ਦੂਰ ਤੱਕ ਵੀ ਕੀ ਇਹ ਸਾਡੇ ਨਾਲ ਹੱਲ ਹੋਣਾ ਤੇ ਕੀ ਨਹੀਂ, ਕਿੱਦਾਂ ਅਸੀਂ ਉਹਨੂੰ ਵਸਾਉਣਾ ਵਾ।
ਜਾ ਵੇਖਣਗੀ, ਚਾਹ ਬਣਾ ਜਾ ਕੇ, ਜਾ ਹੋ ਜਾ, ਮੁੜ ਕੇ ਜਾਣਾ ਕਿਸੇ ਪਾਸੇ ਮੈਂ। ਇਹਨਾਂ ਗੱਲ ਕਰਨੀ ਜ਼ਰੂਰੀ ਹੁੰਦੀ ਮਾਤਾ ਤੋਂ? ਇਹਨੂੰ ਗੱਲ ਕੋ ਦੱਸਦੀ ਜਾ ਕੇ, ਇਹਨੇ ਚਿੱਠਾ ਅਸਲ ਤਾਰਦਾ ਫੋਨ ਕਰਕੇ ਉਧਰ।
ਗੁਰਨਾਮ, ਉਹਨੇ ਕੀ ਹੁਣ ਚਿੱਠੇ ਤਾਰਨੇ, ਮੈਂ ਕਿਹੜੀ ਨੂੰ ਆਵਾਜ਼ ਮਾਰੀ, ਉਹ ਅੰਦਰੋਂ ਆਣ ਕੇ ਆਪੇ ਇੱਥੇ ਆਣ ਕੇ ਖਲੋ ਗਈ ਆ। ਅੱਗੇ ਨਾਲੋਂ ਉਹ ਬੜੀ ਸੁਧਰ ਗਈ ਆ, ਇੱਕ ਮੌਕਾ ਨੂੰ ਦੇਣਾ ਚਾਹੀਦਾ ਵਾ। ਹੁਣ ਜਦੋਂ ਆਖਣ ਡਈ ਅਸੀਂ ਸਾਰਾ ਖਰਚਾ ਚੁੱਕਿਆ ਸੀ, ਨਹੀਂ ਉਹਨਾਂ ਕੋਲ ਕੁੱਖ ਵੀ ਲੈਣਾ, ਹੋਰ ਇਹਦੇ ਨਾਲੋਂ ਪਰੇ ਕੀ ਆਖਣਾ ਨੂੰ। ਤੇ ਘਰ 'ਚ ਤੇ ਗੱਲ ਕਰਨੀ ਪੈਂਦੀ, ਹੁਣ ਉਹਲੇ ਉਹਦੇ ਕੋਲ ਕਿੰਨੀਆਂ ਕੁ ਗੱਲਾਂ ਕਰਾਂਗੇ ਅਸੀਂ।
ਚੱਲ ਚੰਗੀ ਗੱਲ ਆ, ਚੱਲ ਮਾਤਾ ਚੁੱਪ ਕਰ, ਠੀਕ ਆ, ਦਿੱਤਾ ਮੌਕਾ ਨੂੰ, ਮੌਕਾ ਹੀ ਮੌਕਾ। ਮੈਂ ਇਹਨੂੰ ਕਿਹੜਾ ਬਾਂਹ ਫੜ ਕੇ ਬੂਹੇ ਕੱਢਣ ਡਿਆ ਵੀ ਚੱਲ ਜਾ ਇੱਥੋਂ। ਜੇ ਸੁਧਰਦੀ ਨਾ ਤੇ ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ ਸੁਧਰ ਗਈ ਤੇ। ਜਾ ਤੂੰ ਹੀ ਜਾ।
ਨਹੀਂ, ਸੁਧਰੀ ਹੈ, ਬੜੀ ਸੁਧਰੀ ਹੁਣ ਅੱਗੇ ਨਾਲੋਂ।
ਆਹ ਸੁਧਰ ਗਈ ਆ ਇੱਥੇ। ਤੂੰ ਯਕੀਨ ਕਰਦੀ, ਮੈਂ ਯਕੀਨ ਨਹੀਂ ਕਰਦਾ ਇਹੋ ਜਿਹੀ ਤੇ।
ਮੈਂ ਤੇ ਕਦੇ ਖੱਪ ਗਈ ਆ ਸਵੇਰ ਦੀ ਪਰਦੇ ਧੋ ਧੋ ਕੇ, ਤੇਰਾ ਇੰਨਾ ਕੱਪੜ ਖਾਨਾ ਕੱਲੀ ਨੂੰ ਸਾਰਾ ਕਰਨਾ ਪਿਆ। ਵੀ ਦੱਸ ਲਤੋਂ ਦੀਵਾਲੀ ਆਈ ਆ ਤੇ ਮਹਾਰਾਣੀ ਜਾ ਕੇ ਤੇ ਪੇਕੇ ਬਹਿ ਗਈ ਆ, ਤੇ ਇੱਕ ਉਹ ਵੀ ਝੁੱਡੂ ਜਿਹਾ, ਮੈਂ ਆਂਦਾ ਹੁਣੇ ਲੈਣਾ ਉਹਦੀ ਖਬਰ, ਤੇ ਅਜੇ ਤੀਕ ਕਿਤੇ ਮੈਨੂੰ ਵੀ ਨੀ ਪੁੱਛਿਆ ਫੋਨ ਲਾ ਕੇ ਵੀ ਹੈਗੀ ਆ ਮਾਂ ਮੇਰੀ ਕਿ ਮਰ ਗਈ ਆ, ਵੀ ਕੱਲੀ ਘਰ ਵਾ, ਕਿਤੇ ਮੈਂ ਪਤਾ ਹੀ ਲੈ ਲਵਾਂ। ਮੇਰੇ ਤੇ ਆਪਣੀ ਔਲਾਦ ਨੀ ਚੰਗੀ ਤੇ ਮੈਂ ਕਿਸ ਨੂੰ ਕੀ ਕਹਿਣਾ ਵਾ।
ਲੈ, ਮਾਤਾ ਨੇ ਤੇ ਕੱਪੜਿਆਂ ਦਾ ਹੀ ਬੜਾ ਖਲਾਰਾ ਪਾਇਆ।
ਲੈ ਨੀ ਮਾਂ ਸਦਕੇ ਮੇਰਾ ਪੁੱਤ ਆਇਆ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਆ?
ਹਾਂ ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਆ ਜਾ ਹੁਣ ਸਾਰੀਆਂ ਗੱਲਾਂ ਇੱਥੇ ਕਰੀ ਜਾਣੀਆਂ, ਅੰਦਰ ਆ ਮੇਰਾ ਪੁੱਤ।
ਬੜਾ ਖਲਾਰਾ ਪਾਇਆ ਕੱਪੜਿਆਂ ਦਾ।
ਪੁੱਤ ਦੀਵਾਲੀ ਆਈ ਆ, ਤੂੰ ਬਹਿ ਮੇਰਾ ਪੁੱਤ, ਮੈਂ ਪਾਣੀ ਲੈ ਕੇ ਆਈ ਤੇਰੇ ਲਈ।
ਲੈ ਆਓ ਮੰਮੀ। ਥੱਕ ਗਏ ਯਾਰ, ਬੱਸਾਂ 'ਚ ਤੇ ਨਾ ਚੱਕਰ ਚੜ ਗਿਆ ਦਿਮਾਗ ਨੂੰ, ਸਿਰ ਘੁੰਮਣ ਡਿਆ ਵਾ। ਘਰ ਵੀ ਨੀ ਕੋਈ ਦਿਖਣ ਡਿਆ, ਕਿੱਧਰ ਗਏ ਆ ਸਾਰੇ? ਮੰਮੀ ਨੂੰ ਪੁੱਛਦਾ ਭਲਾ।
ਆ ਲੈ ਪੁੱਤ। ਸ਼ਿੰਦੇ ਤੂੰ ਦੱਸਿਆ ਵੀ ਨੀ, ਤੂੰ ਏਦਾਂ ਚੰਨ ਕੇ ਆ ਗਿਆ।
ਉਹ ਮੰਮੀ ਮੈਂ ਤੇ ਨਾ ਦੋ ਤਿੰਨ ਦਿਨ ਤੋਂ ਮੈਨੂੰ ਲੱਗਾ ਕਿ ਚੱਲ ਮੰਮੀ ਠੀਕ ਨਹੀਂ ਆ ਨਾ, ਇਹਨੇ ਕਦੀ ਏਦਾਂ ਕੀਤਾ ਨਹੀਂਗਾ ਫੋਨ ਤੇ, ਅੱਗੇ ਤੇ ਹੱਸ ਕੇ ਗੱਲ ਕਰਦੀ ਹੁੰਦੀ ਆ ਤੇ ਅੱਜ ਪਤਾ ਨਹੀਂ ਕਿਉਂ ਰੋਣ ਜੇ ਡਈ ਆ। ਮੇਰਾ ਵੀ ਨਾ ਮਨ ਹੀ ਨਹੀਂ ਫਿਰ ਉਦਣ ਦਾ ਲੱਗਾ। ਮੈਂ ਫਿਰ ਸਾਹਿਬ ਦੇ ਤਰਲੇ ਕੀਤੇ ਵੀ ਮੈਨੂੰ ਬਹੁਤਾ ਨਹੀਂ ਭਾਵੇਂ ਪੰਜ ਸੱਤ ਦਿਨ ਲਈ ਜਾਣ ਵਾਸਤੇ ਦੋ, ਮੈਨੂੰ ਘਰੋਂ ਨਾ ਮੈਂ ਬੈਗ ਵੀ ਨਹੀਂ ਖੜਦਾ ਆਪਦਾ ਵੱਡਾ ਲੀੜਾ ਲੱਤਾ ਵੀ ਉੱਥੇ ਰਹਿਣ ਤਾਂ। ਮੈਂ ਕਿਹਾ ਮੈਂ ਆ ਜਾਣਾ, ਬਹੁਤੇ ਦਿਨ ਨਹੀਂ ਲਾਉਂਦਾ। ਮੈਂ ਫਿਰ ਨੱਠ ਆਇਆ ਮਾਤਾ।
ਚੱਲ ਪੁੱਤ ਇੱਕ ਗੱਲ ਤਾਂ ਤੂੰ ਚੰਗਾ ਕੀਤਾ ਘਰ ਆ ਗਿਆ ਵਾ, ਘਰ ਦੇ ਪੁੱਤ ਹਾਲਾਤ ਬੜੇ ਵਿਗੜੇ ਆ। ਚੱਲ ਤੂੰ ਇੱਥੇ ਹੋਵੇਂਗਾ, ਉਹਨੂੰ ਵੀ ਸਮਝਾਵੇਂਗਾ ਥੋੜਾ ਬਹੁਤਾ।
ਤੇ ਮੰਮੀ ਇੱਥੇ ਕੋਈ ਵੀ ਨਹੀਂ ਦਿਖਣ ਡਿਆ, ਨਾ ਦਿਲਪ੍ਰੀਤ ਵਾ ਇੱਥੇ ਤੇ ਨਾ ਗੁਰਮੀਤ ਆ, ਕਿੱਧਰ ਗਏ ਆ ਸਾਰੇ?
ਵੇ ਗੁਰਮੀਤ ਤੈਨੂੰ ਕਿੱਥੋਂ ਲੱਭਣੀ ਆ, ਉਹੀ ਤੇ ਮੈਂ ਤੇਰੇ ਗਾੜੀ ਰੋਣੇ ਰੋਣੀ ਸੀ ਵੀ ਗੁਰਮੀਤ ਹੁਣ ਮੈਨੂੰ ਦੱਸਦੀ ਪੁੱਛਦੀ ਕੁਝ ਨਹੀਂ ਆ, ਮੂੰਹ ਚੁੱਕਿਆ ਤੇ ਪੇਕਿਆਂ ਨੂੰ ਜਦੋਂ ਮਰਜ਼ੀ ਤੁਰ ਪੈਂਦੀ ਆ, ਮੈਨੂੰ ਤਾਂ ਲੱਗਦਾ ਕਿ ਤੈਨੂੰ ਵੀ ਨਹੀਂ ਦੱਸਦੀ।
ਮੰਮੀ ਮੈਂ ਤੇ ਆਪ ਦੋ ਤਿੰਨ ਦਿਨ ਹੋ ਗਏ ਫੋਨ ਵੀ ਨਹੀਂ ਹਾਰ ਕੇ ਕੀਤਾ। ਮੈਂ ਕਿਹਾ ਚਲੋ ਜਾ ਕੇ ਖਬਰ ਲੈਣਾ ਇਹਦੀ ਕਿ ਕਿਉਂ ਤੰਗ ਕਰਨ ਦੀ ਮਾਂ ਮੇਰੀ ਨੂੰ, ਮੈਨੂੰ ਕੀ ਪਤਾ ਸੀ ਇੱਥੋਂ ਤੱਕ ਕੰਮ ਵਿਗੜਿਆ ਵਾ।
ਹੁਣ ਵੇ ਦੀਵਾਲੀ ਸਿਰ ਤੇ ਆਈ ਆ, ਹਰ ਕੋਈ ਆਪੋ ਆਪਣੇ ਘਰਾਂ ਦੀਆਂ ਸਫਾਈਆਂ ਕਰਨ ਡਿਆ ਵਾ, ਇਹਨੂੰ ਕੋਈ ਜ਼ਿਆਦਾ ਪੇਕਿਆਂ ਦਾ ਵੀ ਇਹਨਾਂ ਦਿਨਾਂ ਚ ਇਹਨੇ ਪੇਕੇ ਜਾਣਾ ਜ਼ਰੂਰੀ ਸੀ ਇਹਦਾ।
ਤੇ ਨਾਲੇ ਮਾਤਾ ਜੇ ਤੇ ਚੱਲ ਘਰ ਕੋਈ ਹੋਵੇ ਤੇ ਬੰਦਾ ਜਾ ਵੀ ਆਵੇ, ਕੋਈ ਗੱਲ ਨਹੀਂ। ਹੁਣ ਪਤਾ ਵੀ ਹੈਗਾ ਦੋਵੇਂ ਜਾਣੀਆਂ ਤੁਸੀਂ ਹੈਗੀਆਂ, ਮਗਰੋਂ ਢਿੱਲੀ ਮੱਠੀ ਤੂੰ ਰਹਿਨੀ ਆ, ਨਾ ਜਾਣੇ ਕੁਝ ਹੋ ਜਾਵੇ ਤਾਂ ਕੌਣ ਜ਼ਿੰਮੇਵਾਰ ਵਾ? ਕੋਈ ਨਹੀਂ ਮੈਂ ਕਰਦਾ ਇਹਦੇ ਨਾਲ ਗੱਲ, ਕੋਈ ਗੱਲ ਨਹੀਂ ਤੂੰ ਕਰ ਆਰਾਮ, ਮੈਂ ਕਰਦਾ ਇਹਦਾ ਇਲਾਜ ਹੁਣ। ਆ ਗਿਆ।
ਇਹੋ ਗੱਲ ਤੇ ਉਹਨੂੰ ਮੈਂ ਕਹਿੰਨੀ ਆ ਵੀ ਮੈਂ ਇਕੱਲੀ ਇੱਥੇ ਕਿੱਦਾਂ ਰਹੂੰਗੀ, ਪਰ ਨਾ ਉਹ ਆਂਦੀ ਮੇਰੀ ਮਾਂ ਮਾਂ ਵਾ, ਤੇਰੀ ਕੋਈ ਗੱਲ ਨਹੀਂ ਤੇ ਤੂੰ ਜਿੱਦਾਂ ਮਰਜ਼ੀ ਰਹਿ।
ਪਤਾ ਨਹੀਂ ਅੱਗੇ ਨਹੀਂ ਇਦਾਂ ਕਰਦੀ ਮਾਤਾ, ਇਹਨੂੰ ਹੁਣ ਇਹਦੇ ਦਿਮਾਗ ਨੂੰ ਹੋ ਗਈ ਆ, ਮੈਨੂੰ ਪਤਾ ਵਾ ਨਾ ਦਿਮਾਗ ਖਰਾਬ ਹੋਇਆ ਇਹਦਾ ਜਿਹੜਾ, ਕਰਦਾ ਇਹਦਾ ਮੈਂ ਇਲਾਜ। ਆ ਗਿਆ ਹੁਣ ਮੈਂ।
ਚੱਲ ਕੋਈ ਨਹੀਂ, ਹੁਣ ਤੂੰ ਤੱਤਾ ਨਾ ਜ਼ਿਆਦਾ ਹੋਰ ਕਰ ਰੈਸਟ।
ਹਾਂਜੀ, ਨਹੀਂ ਮੈਂ ਤਾਂ ਅੰਕਲ ਜੀ ਕਹਿੰਦਾ ਸੀ ਵੀ ਚਲੋ ਕਰ ਦਿੰਦੇ ਗਾੜੀ, ਕਣਕ ਆ ਹੀ ਜਾਣੀ ਆ, ਲੱਥ ਹੀ ਜਾਣੇ ਸਾਰੇ ਪੈਸੇ। ਬੜੀ ਆਸ ਨਾਲ ਫੋਨ ਕੀਤਾ ਅੰਕਲ ਜੀ ਮੈਂ ਤੇ। ਚਲੋ ਫਿਰ ਹੀ ਵੇਖਿਓ ਜੀ, ਹੋਣਗੇ ਜ਼ਰੂਰ। ਨਹੀਂ ਬਣਨਗੇ? ਚਲੋ ਠੀਕ ਅੰਕਲ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ। ਹੱਦ ਹੋਈ ਮੈਂ ਨਾ, ਇਹ ਤੇ ਆਸ ਹੀ ਇਹਨੇ ਨਾ ਕਰਤੀ ਆ।
ਕੀ ਆ ਕਿਰਨਾ ਡਿਆ ਕਰਨਾ ਫੋਨ ਤੇ?
ਉਹ ਮੰਮੀ ਆੜਤੀ ਨੂੰ ਡਿਆ ਸੀ ਫੋਨ ਕਰਨ, ਮੈਂ ਆਖਣਾ ਮੈਂ ਪੈਸੇ ਥੋੜੇ ਦਓ, ਤੇ ਉਹ ਸਭ ਗਾੜੀਆਂ ਦਾ ਪਹਿਲੇ ਤਾਂ ਲਾ ਲਓ, ਪਹਿਲਾਂ ਪਹਿਲੇ ਤਾਂ ਲੱਥੇ ਨਹੀਂ ਆ ਤੇ ਗਾੜੀ ਫੇਰ ਮੰਗੀ ਜਾਂਦੇ ਤੁਸੀਂ।
ਤੇ ਅਸੀਂ ਕਿਹੜੀ ਫਸਲ ਕਹਿ ਹੋਰ ਕਿਤੇ ਖੜਦੇ, ਜੋ ਫਸਲ ਤੇਰੇ ਹੀ ਲਿਆਉਣ ਲੱਗੇ ਤੇ ਗਾੜੀ ਵੀ ਤੇਰੇ ਹੀ ਲਿਆਉਣੀ ਆ ਅਸੀਂ ਫਸਲ, ਅਸੀਂ ਕਿਹੜੇ ਤੇਰੇ ਪੈਸੇ ਮਾਰ ਲੈਣੇ ਆ।
ਮੰਮੀ ਮਾਰੇ ਗੱਲ ਨਹੀਂ ਆ ਤੇ ਨਾ ਫਸਲਾਂ ਹੀ ਦੂਜੇ ਹਰ ਖੜਦੇ ਆ ਕਿਤੇ। ਗੱਲ ਉਹ ਵੀ ਆਪਣੀ ਜਗ੍ਹਾ ਸੱਚਾ ਵਾ, ਝੋਨਾ ਤੇ ਨਿਕਲਿਆ ਨਹੀਂ ਅਰਕੇ, ਝੋਨੇ ਝਾੜ ਕੱਢ ਨਿਕਲਿਆ, ਜਿਹੜੇ ਪਹਿਲੇ ਲਿਆਂਦੇ ਸੀ ਨਾ ਉਹ ਵੀ ਨਹੀਂ ਪੂਰੇ ਹੋਏ, ਵਿਆਜ ਨੱਥਾ ਦਾ ਸਾਲ ਹੋਏ ਤੱਕ, ਤੇ ਗਾੜੀ ਕਿੱਥੋਂ ਦੇ ਦੇ ਅਗਲਾ ਉਹ?
ਚੱਲ ਉਹ ਤੇ ਮੈਂ ਮੰਨਦੀ ਹਾਂ ਸੱਚਾ ਵਾ, ਤੇ ਜਦੋਂ ਅਸੀਂ ਫਸਲ ਹੀ ਉੱਥੇ ਖੜਦੇ, ਹੁਣ ਕਣਕ ਵੀ ਗਾੜੀ ਅਸੀਂ ਉੱਥੇ ਹੀ ਖੜਨੀ ਆ।
ਮ, ਨਹੀਂ ਮੰਨਦਾ ਮੰਮੀ ਏਦਾਂ, ਜੋ ਮਰਜ਼ੀ ਕਰੋ ਅਗਲਾ ਨਹੀਂ ਮੰਨਦਾ। ਅਗਲੇ ਨੇ ਲੱਖਾਂ ਵੀ ਲੋਕਾਂ ਨੂੰ ਦਿੱਤੇ, ਅਗਲਾ ਫਿਰ ਇਦਾਂ ਦੇ ਲੋਕਾਂ ਨੂੰ ਦੇਈ ਜਾਵੇ। ਸਾਡਾ ਫਰਜ਼ ਬਣਦਾ ਪਹਿਲਾਂ ਪੂਰੇ ਕਰੀਏ ਤੇ ਅਗਲਾ ਫਿਰ ਦਿੰਦਾ ਗਾੜੀ ਨਵੇਂ ਸਿਰੇ, ਨਹੀਂ ਤੇ ਨਹੀਂ ਦਿੰਦੇ ਆੜਤੀਏ। ਹੁਣ ਪਹਿਲੀ ਗੱਲ ਨਹੀਂ ਰਹੀ ਹੈਗੀ, ਸਿੱਧੀ ਗੱਲ ਜਿਹੜੀ ਆ।
ਤੇ ਨਾ ਐਡੀ ਲੋੜ ਕੀ ਪੈ ਗਈ ਹੈ ਤੁਹਾਨੂੰ ਪੈਸੇ ਫੜਨ ਦੀ? ਚੰਗਾ ਭਲਾ ਘਰ ਦਾ ਚੱਲੀ ਤੇ ਜਾਂਦਾ ਵਾ, ਦੁੱਧ ਘੁੱਟ ਪਾਈ ਜਾਣ ਡੇ ਆ, ਕੀ ਐ ਇੰਨੀ ਮਜਬੂਰੀ?
ਮਜਬੂਰੀ ਕਾਦੀ ਆ? ਜਿਹਨੂੰ ਪੈਲੇ ਗਹਿਣੀ ਪਾਈ ਨਾ, ਉਹਨੂੰ ਸ਼ੈਮ ਦੇ ਲੜ ਲਾਇਆ ਸੀ ਮੈਂ ਵੀ ਪੈਸੇ ਦੇ ਦਾਂਗੇ, ਤੇ ਪੈਸੇ ਨਹੀਂ ਬਣੇ। ਆ ਕਹਿੰਦਾ ਨਹੀਂ ਪੈਸੇ ਬਣਦੇ ਨਾ, ਪੈਲੀ ਬੈ ਕਰੋ ਮੇਰੇ ਨਾਲ।
ਤੇ ਮੈਂ ਇੱਕ ਹੋਰ ਸਲਾਹ ਤੈਨੂੰ ਦਿੰਨੀ ਆ, ਜੇ ਤੂੰ ਮੇਰੀ ਮੰਨੇਗਾ ਤੇ।
ਉਹ ਕਿਹੜੀ? ਦੱਸ।
ਮੈਂ ਹੀ ਦੇ ਦੇ ਚੁੱਪ ਕਰਕੇ, ਅਸੀਂ ਪੈਲੀ ਕੋ ਬਿਆ ਕਰਨੀ ਆ।
ਮੰਮੀ ਤੁਸੀਂ ਵੀ ਹੱਦ ਕਰਦੇ ਹੀ ਹੋ। ਜੇ ਅਸੀਂ ਮੱਝ ਵੇਚ ਦਾਂਗੇ ਤੇ ਜਿਹੜਾ ਮਾੜਾ ਮੋਟਾ ਘਰ ਦਾ ਚੱਲਦਾ ਦੁੱਧ ਸਿਰੋਂ, ਅਸੀਂ ਤੇ ਉਦੋਂ ਵੀ ਬਹਿ ਜਾਂਗੇ। ਕਿੰਨੇ ਖਰਚੇ ਆ ਘਰ ਦੇ, ਆੜਤੀਆਂ ਨੇ ਤੇ ਹੋਣੀ ਨਾ ਕਰਤੀ ਤੇ ਛੇ ਮਹੀਨੇ ਕਿੱਦਾਂ ਕੱਢਣੇ ਆ? ਤੇ ਨਾਲੇ ਮੱਝ ਵੇਚਿਆ ਨਾ ਕੋਈ ਪੱਕਾ ਹੱਲ ਨਹੀਂ ਹੈਗਾ ਅਗਲੇ ਦੇ ਪੈਸਿਆਂ ਦਾ, ਸਾਨੂੰ ਕੋਈ ਪੱਕਾ ਹੱਲ ਕਰਨਾ ਪੈਣਾ ਵਾ। ਇਹ
ਵੀ ਤੂੰ ਦੱਸ ਦੇ ਵੀ ਕੀ ਪੱਕਾ ਹੱਲ ਕਰੀਏ, ਸਾਡੇ ਕੋਲ ਉਹਨਾਂ ਦਾ ਚਾਰਾ ਨਹੀਂ ਕੋਈ ਵੀ।
ਤੁਸੀਂ ਤੇ ਸਾਰੀ ਜ਼ਿੰਮੇਵਾਰੀ ਨਾ ਮੇਰੇ ਤੇ ਸੁੱਟ ਦਿੰਦੇ ਹੀ ਹੋ, ਪਰ ਇੱਕ ਗੱਲ ਮੇਰੀ ਸੁਣ ਲਓ, ਜੇ ਤੁਸੀਂ ਮੱਝ ਵੇਚੋਗੇ ਨਾ ਤੇ ਨੁਕਸਾਨ ਆਪਣਾ ਹੀ ਆ। ਜਿਹੜਾ ਸੌ ਪੰਜਾਹ ਪੰਜ ਸੌ ਘਰ ਦੇ ਵਿੱਚ ਆਉਂਦਾ ਵਾ ਨਾ, ਉਹ ਵੀ ਜਾਂਦੇ ਰਹਿਣਾ ਹੀ ਓ, ਤੇ ਹੱਥ ਮਲਦੇ ਰਵਾਂਗੇ, ਫਾਇਦਾ ਕੋਈ ਨਹੀਂ ਹੋਣਾ।
ਗੱਲ ਤੇ ਤੇਰੀ ਠੀਕ ਆ, ਪਰ ਕਰ ਕੀ ਸਕਦੇ ਆਪਾਂ ਚ, ਹੁਣ ਮਜਬੂਰੀ ਸਾਡੀ ਮਹੀਂ ਵੇਚਣੀ। ਪੈਸੇ ਚੱਲ ਲਾਂਭੇ ਥੋੜੇ ਹੋਰ ਫੜ ਲਾਂਗੇ, ਅੱਧੇ ਵਜੇ ਲਾਈ ਉਹਦੇ।
ਚਾਹੇ ਜੋ ਮਰਜ਼ੀ ਹੋ ਜੇ, ਮੱਝ ਤੇ ਨਹੀਂ ਮੈਂ ਵਿਕਣ ਦਿੰਦੀ, ਫੇਰ ਭਾਵੇਂ ਘਰ ਦੇ ਵਿੱਚ ਕਲੇਸ਼ ਹੀ ਹੋਵੇ। ਮੁੜ ਕੇ ਸੌ ਸੌ ਪੰਜਾਹ ਪੰਜਾਹ ਨੂੰ ਕਿਹਦੇ ਤਰਲੇ ਲੈਣੇ ਆ? ਤੁਸੀਂ ਤਾਂ ਇੱਕੋ ਗੱਲ ਤੇ ਅੜ ਗਏ ਹੀ ਹੋ ਚੀਜ਼ਾਂ ਵੇਚਣ ਤੇ।
ਜਾ ਆਪਣਾ ਕੰਮ ਕਰ ਜਾ।
ਇਹ ਤੇ ਮੱਝ ਨੂੰ ਰੋਂਦੀ ਓ, ਇਹਨੂੰ ਇਹ ਨਹੀਂ ਪਤਾ ਵੀ ਮੇਰੇ ਥੱਲੇ ਪੈਲੀ ਨਿਕਲਣ ਡਈ ਆ। ਉਹ ਪੈਲੀ ਸੁੱਟ ਜੋ ਮੱਝ ਤੇ ਫੇਰ ਲੱਲਾਂਗੇ ਅਸੀਂ।
ਮਾਤਾ ਅਗਲਾ ਬੂਹੇ ਗਾੜੀ ਬੰਦੇ ਇਕੱਠੇ ਕਰੂ ਨਾ, ਫੇਰ ਸਾਡੇ ਪੱਲੇ ਕੀ ਲਊਗਾ? ਬੇਇੱਜ਼ਤੀ ਹੋਣੀ ਪਿੰਡ 'ਚ ਸਾਡੀ ਬਹੁਤ ਜ਼ਿਆਦਾ।
ਮੈਂ ਤਾਂ ਆਖਿਆ ਸੁਧਰ ਗਏ ਨੇ, ਕਿੱਥੋਂ ਸੁਧਰਨਾ, ਇਹਦੇ ਲੱਤਾਂ ਵਿੱਚ ਚੜਾਈ ਜਾਂਦੀ।
ਉਹ ਦਿਮਾਗ ਬਾਦ ਮਾਤਾ ਇਦਾਂ ਦਾ ਉਹਦਾ, ਉਹਨੇ ਆਪਣੀ ਆਦਤ ਤੋਂ ਬਾਜ਼ ਨਹੀਂ ਆਉਣਾ।
ਉਹੋ ਜੀ ਮਾਤਾ ਲੈ ਵੇਚਣੀ ਆ, ਹੋਰ ਕੋਈ ਹੱਲ ਨਹੀਂ ਹੈਗਾ। ਦੱਸ ਵੀ ਘਰ ਦਾ ਮਾੜਾ ਮੋਟਾ ਚੱਲਦਾ ਜਾਂਦਾ, ਨਿਆਣਿਆਂ ਦੀ ਕਿਤੇ ਫੀਸ ਤਾਰ ਲਈਦੀ ਆ, ਪਰ ਨਾ ਉਹਨਾਂ ਨੂੰ ਤਾਂ ਬਸ ਚੀਜ਼ਾਂ ਹੀ ਵੇਚਣ ਦਾ ਵਾ।
ਮੰਮਾ, ਤੁਸੀਂ ਮੇਰੀ ਇੱਕ ਗੱਲ ਸੁਣੋਗੇ?
ਹਾਂ ਹਾਂ, ਹੁਣ ਤੂੰ ਵੀ ਦੱਸ ਲਾ, ਉਹਨਾਂ ਦੀਆਂ ਤੇ ਸੋਣਾ ਹੀ ਆ, ਤੇਰੀਆਂ ਬਾਕੀ ਆ।
ਮੈਂ ਮੇਰੇ ਐਨਕ ਦੇ ਨਾ ਲੈਂਸ ਖਰਾਬ ਹੋ ਗਏ ਆ, ਸਾਰੇ ਧੁੰਦਲਾ ਧੁੰਦਲਾ ਦੇਖਦਾ ਵਾ ਇਹਦੇ ਨਾਲ ਹੀ। ਮੈਨੂੰ ਨਵੀਆਂ ਬਣਾ ਦਿਓ।
ਹੂੰ, ਪੈਸੇ ਜੋ ਬੜੇ ਆ ਪਿਓ ਤੁਹਾਡੇ ਕੋਲ। ਕੋਈ ਨਹੀਂ, ਮੱਝ ਵੇਚਣੀ ਆ ਤੇ ਪਾਪੇ ਨੂੰ ਕਹੀਂ ਵਿੱਚੋਂ ਲੈਂਜ ਵੀ ਪਵਾ ਦੂਗਾ ਤੈਨੂੰ, ਹੋਰ ਤੇ ਕੋਈ ਕੰਮ ਹੈ ਨਹੀਂ ਆ। ਚੁੱਪ ਕਰਕੇ ਨਾ ਹੁਣ ਜਿੱਦਾਂ ਦੀ ਹੈਗੀ ਆ ਨਾ ਟਾਈਮ ਪਾਸ ਕਰਨਾ ਪੈਣਾ ਵਾ। ਅਜੇ ਖਲੋ ਜਾ ਥੋੜਾ ਕੁ ਚਿਰ, ਠਹਿਰ ਜਾ, ਫਿਰ ਨਵੀਆਂ ਬਣਾ ਦਾਂਗੇ।
ਨਹੀਂ ਮੰਮੀ, ਜਦੋਂ ਮੈਂ ਵੇਹਨੀ ਆ ਨਾ, ਉਦੋਂ ਮੇਰੀ ਅੱਖਾਂ ਦਾ ਜ਼ੋਰ ਬੜਾ ਲੱਗਦਾ ਵਾ।
ਚੱਲ ਕੋਈ ਨਹੀਂ ਪੁੱਤ, ਥੋੜਾ ਕੁ ਚਿਰ ਵਾ ਮੇਰਾ ਪੁੱਤ, ਮਹੀਨਾ ਦੋ ਮਹੀਨੇ ਕੱਢ ਤੇ ਏਦਾਂ ਕਰਾਂਗੇ ਵੀ ਅਸੀਂ ਮੁੜ ਕੇ ਨਾ ਐਨਕਾਂ ਬਦਲਾ ਦਾਂਗੇ ਤੇ ਤੂੰ ਐਨਕ ਤੋਂ ਬਿਨਾਂ ਪੜ ਲਿਆ ਕਰ। ਫਿਰ ਕੀ ਫਾਇਦਾ ਵਾ ਜੇ ਇਹਨਾਂ ਨਾਲ ਅੱਖਾਂ ਦਾ ਜ਼ੋਰ ਵੱਧ ਲੱਗਦਾ ਵਾ ਤੇ।
ਚਲੋ ਠੀਕ ਆ ਫਿਰ।
ਹਾਂ ਕੋਈ ਨਹੀਂ, ਮੈਂ ਬਣਵਾ ਦੂੰਗੀ। ਖਲੋ ਜਾ ਥੋੜਾ ਜਿਹਾ, ਮਾਹੌਲ ਚੱਲ ਠੀਕ ਹੋ ਲੈਂਦੇ ਘਰ ਦਾ, ਫਿਰ ਸਾਰੇ ਕੰਮ ਹੋ ਜਾਣਗੇ।
ਪਰ ਮੈਨੂੰ ਲੱਗਦਾ ਨਾ ਸਾਰੇ ਮਾਤਾ ਨੇ ਧੋ ਧੋ ਰੱਖੇ ਹੀ, ਉਹ ਇਕੱਲੀ ਨੇ। ਘਰ ਤੇ ਚੱਲ ਵਧੀਆ ਬਣਾਇਆ ਕਿਸੇ ਨੇ, ਵੇਖ ਕਿੱਦਾਂ ਬੱਚਿਆਂ ਦੇ ਵੀ ਰੱਖੇ ਨਿੱਕੇ ਨਿੱਕੇ ਟੈਡੀ ਬੀਅਰ ਲੈ ਕੇ। ਤਾਂ ਮੇਰੇ ਘਰ ਨਾਲ ਦੀ ਰੀਸ ਥੋੜੀ ਆ, ਮੈਂ ਤੇ ਬਾਹਰ ਦੇ ਬੂਹੇ ਤੱਕ ਪਲੇਟਾਂ ਲਾਈਆਂ ਐ ਤਾਂ ਤੱਕ। ਚੱਲ ਕੋਈ ਗੱਲ ਨਹੀਂ, ਵਧੀਆ ਫਿਰ ਵੀ ਚੰਗਾ ਵਾ।
ਸ਼ਿੰਦੇ ਪੁੱਤ, ਰੋਟੀ ਲਿਆਵਾਂ ਕਿ ਜਾਂ ਠਹਿਰ ਕੇ ਖਾਣੀ ਆ?
ਨਹੀਂ ਮੰਮੀ, ਅਜੇ ਨਹੀਂ ਮੇਰਾ ਜੀ ਕਰਨ ਡਿਆ ਨਾ, ਮੇਰਾ ਨਾ ਘੜੀ ਕੁ ਲੰਮੇ ਪੈਣਾ ਵਾ, ਮੇਰਾ ਨਾ ਸਿਰ ਐ ਘੁੰਮਣ ਡਿਆ ਵਾ।
ਪੁੱਤ ਸੱਚੀ ਪੁੱਛੇ ਨਾ ਤੇ ਮੇਰਾ ਤੈਨੂੰ ਫੋਨ ਲਾਉਣ ਨੂੰ ਜੀ ਨਹੀਂ ਕਰਦਾ, ਮੈਂ ਤੇ ਅੱਕ ਛੱਡ ਕੇ ਕੀਤਾ ਵਾ। ਇਹਨੂੰ ਮੈਂ ਇੱਕ ਗੱਲ ਕਹਿਨੀ ਆ ਤੇ ਗੜਗ ਮੈਨੂੰ ਕਈ ਦੀਆਂ ਕਈ ਸੁਣਾਉਂਦੀ ਆ, ਇਹਦੇ ਤੇ ਹਵਾ ਹੀ ਹੋਰ ਹੋਈ ਆ।
ਉਹ ਮੰਮੀ ਵੇਖਿਓ, ਤੁਸੀਂ ਨਾ ਲੜ ਭਿੜ ਕੇ ਫਿਰ ਇੱਕੋ ਜਿਹੀਆਂ ਹੋ ਕੇ ਬਹਿ ਜਾਣਾ ਵਾ ਤੇ ਤੁਸੀਂ ਨਾ ਮੈਨੂੰ ਬੁਰੇ ਬਣਾਉਣਾ ਵਾ। ਮੈਂ ਇੰਨੀ ਮੁਸ਼ਕਲ ਨਾਲ ਛੁੱਟੀ ਲੈ ਕੇ ਆਇਆ ਵਾਂ ਨਾ ਤੁਹਾਡੇ ਕਰਕੇ ਕਿ ਮੈਨੂੰ ਪਤਾ ਮਾਂ ਮੇਰੀ ਹੱਲੇ ਨਾਲ ਰੋਂਦੀ ਨਹੀਂ ਹੁੰਦੀ ਤੇ ਕਿਉਂ ਰੋਣ ਡਈ ਆ, ਮੈਂ ਘਰ ਜਾਵਾਂ। ਨਹੀਂ ਤੇ ਘੜੀ ਮੁੜੀ ਵੀ ਵੀ ਛੁੱਟੀ ਨਹੀਂ ਗੀ ਮਿਲਦੀ। ਮੰਨੋ ਗੱਲ, ਮਹਾਂ ਕਿਤੇ ਕੰਮ ਮਿਲਿਆ ਵਾ, ਅਜੇ ਚਾਰ ਮਹੀਨੇ ਮੈਨੂੰ ਗਏ ਨੂੰ ਹੋਏ ਆ ਤੇ ਮਗਰ ਤੁਸੀਂ ਫੋਨ ਕਰੀ ਜਾਂਦੀਆਂ ਈ ਹੋ। ਤੇ ਜੇ ਹੁਣ ਕੰਮ ਖੁੱਸ ਗਿਆ ਮੇਰੇ ਕੋਲ ਤੇ ਖਾਣਾ ਕੀ ਆਪਾਂ ਘਰ?
ਮੈਂ ਪੁੱਤ ਮੇਰਾ ਕਿਹੜਾ ਜੀ ਕਰਦਾ ਸੀ ਕਰਨ ਨੂੰ, ਅੱਗੇ ਇੰਨਾ ਕੁਛ ਘਰ 'ਚ ਹੁੰਦਾ ਰਿਹਾ, ਕਦੀ ਮੈਂ ਤੈਨੂੰ ਦੱਸਿਆ? ਮੈਂ ਤੇ ਤੈਨੂੰ ਘਰ ਦੀ ਖਬਰ ਦੱਸਦੀ ਨਹੀਂ ਆ। ਮੈਂ ਤੇ ਉਹਨੂੰ ਵੀ ਆਨੀ ਨਹੀਂ ਵੀ ਘਰ ਦੀਆਂ ਗੱਲਾਂ ਉਹਨੂੰ ਨਾ ਦੱਸਿਆ ਕਰ, ਜੇ ਉਹ ਦੇਸੋਂ ਪਰਦੇਸ ਬੈਠਾ ਵਾ ਟੈਨਸ਼ਨ ਲਊਗਾ। ਪਰ ਮੈਂ ਅੱਕ ਸੜ ਕੇ ਤੇ ਫੇਰ ਤੈਨੂੰ ਦੱਸਣਾ ਪੈ ਗਿਆ ਮੈਨੂੰ।
ਉਹ ਚੱਲ ਕੋਈ ਨਹੀਂ ਮਾਤਾ, ਤੇਰੀ ਗੱਲ ਮੈਂ ਸੁਣ ਲਈ ਆ, ਆਉਂਦੀ ਆ ਨਾ ਤੇ ਉਹਦੀ ਵੀ ਗੱਲ ਸੁਣ ਲੈਣਾ ਵਾ ਮੈਂ।
ਬੱਲੇ ਬੱਲੇ, ਇੱਕ ਤੇ ਪੁੱਤ ਨੂੰ ਬਿਠਾ ਲਿਆ ਲਿਆ ਕੇ ਆਪਣੇ ਗੋਡੇ ਲਾਗੇ ਤੇ ਦੂਜੇ ਉਹਦੇ ਕੰਨ ਭਰਨ ਡਈ। ਕਿੱਦਾਂ ਪੇਕੇ ਗਈ ਹਾਂ, ਕਿਤੇ ਹੋਰ ਤੇ ਨਹੀਂ ਚਲ ਗਈ?
ਉਹ ਮੇਰੀ ਗੱਲ ਸੁਣ, ਤੂੰ ਬੋਲਦੀ ਕਿੱਦਾਂ ਵਾ ਮੇਰੀ ਮਾਂ ਨੂੰ? ਪਹਿਲਾਂ ਮੈਨੂੰ ਇਹ ਦੱਸ ਵੀ ਘਰ 'ਚ ਲੜਾਈ ਕਿਹੜੀ ਗੱਲ ਦੀ ਆ?
ਮੈਂ ਕਿੱਦਾਂ ਬੋਲਦੀ ਆ ਇਹ ਤੁਹਾਨੂੰ ਪਤਾ ਲੱਗ ਗਿਆ ਵਾ, ਤੇ ਮਾਂ ਤੁਹਾਡੀ ਕਿੱਦਾਂ ਮੇਰੇ ਨਾਲ ਬੋਲਦੀ ਇਹ ਨਹੀਂ ਪਤਾ ਹੈਗਾ? ਕਿੱਦਾਂ ਆਣ ਕੇ ਤੁਹਾਡੇ ਕੰਨ ਭਰਨ ਡਈ ਆ। ਇਹ ਵੀ ਦੱਸ ਕੇ ਗਈ ਕਿਉਂ ਵਾ ਪੇਕੇ, ਉਹ ਨਹੀਂ ਦੱਸਿਆ ਹੋਣਾ।
ਵੇਖ ਲਾ, ਤੇਰੇ ਹੁੰਦਿਆਂ ਨੀ ਟਲਦੀ, ਗਿੱਠ ਲੰਮੀ ਜ਼ਬਾਨ ਵਾ ਇਹਦੀ।
ਗੁਰਮੀਤ, ਜਦੋਂ ਮਾਂ ਮੇਰੀ ਨੇ ਆਖਿਆ ਸੀ ਵੀ ਨਹੀਂ ਜਾਣਾ ਕਿਤੇ ਵੀ, ਤੇ ਤੂੰ ਬੂਹਿਓਂ ਪੈਰ ਕਿਉਂ ਬਾਹਰ ਪਾਇਆ ਬਈ?
ਜਿੱਦਾਂ ਇਹ ਮਾਂ ਤੁਹਾਡੀ ਹੈ ਨਾ, ਪਿਆਰ ਇਹਨੂੰ ਤੁਸੀਂ ਕਰਦੇ, ਉਦਾਂ ਦੀ ਮਾਂ ਮੇਰੀ ਆ। ਉਹਨੇ ਮੈਨੂੰ ਫੋਨ ਕੀਤਾ ਰੋ ਕੇ ਕਿ ਕੁੜੀਏ ਮੈਂ ਠੀਕ ਨਹੀਂ ਹੈਗੀ ਤੇ ਮੇਰਾ ਪਤਾ ਲੈ ਜਾ, ਤੇ ਮੈਂ ਕਿਉਂ ਨਾ ਜਾਂਦੀ? ਜਦੋਂ ਤੇ ਮੈਨੂੰ ਫੋਨ ਆਊ ਮੇਰੇ ਪੇਕਿਆਂ ਤੋਂ, ਮੈਂ ਤੇ ਮੈਂ ਰਾਤ ਵੀ ਜਾਊਂ ਤੇ ਦਿਨੇ ਵੀ ਜਾਊਂਗੀ।
ਤੇ ਮੇਰੀ ਗੱਲ ਸੁਣ, ਉਦਾਂ ਤੈਨੂੰ ਪੈਸੇ ਚਾਹੀਦੇ ਹੋਣ, ਸੂਟ ਲੈਣਾ ਹੋਵੇ ਤੇ ਇੱਕ ਮਿੰਟ 'ਚ ਤੂੰ ਮੈਨੂੰ ਫੋਨ ਮਾਰਦੀ ਆ, ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਫੋਨ ਕਰਨ ਦਾ?
ਪੁੱਛਣਾ ਹੀ ਤੁਹਾਨੂੰ ਮੈਂ ਫੋਨ ਕਰਕੇ, ਜਦੋਂ ਪਹਿਲਾਂ ਹੀ ਤੁਹਾਡੀ ਮਾਂ ਨੇ ਫੋਨ ਕਰਕੇ ਤੁਹਾਡੇ ਕੰਨ ਭਰਤੇ, ਫਿਰ ਮੈਂ ਤੁਹਾਨੂੰ ਫੋਨ ਕੀ ਕਰਦੀ? ਸੁਣ ਡਈ ਹਾਂ ਮੈਂ ਸਾਰੀਆਂ ਗੱਲਾਂ ਜਦੋਂ ਬਾਹਰ ਤੁਹਾਨੂੰ ਫੋਨ ਕਰਨ ਡਈ ਸੀ।
ਗੁਰਮੀਤ, ਤੂੰ ਬਹੁਤ ਜ਼ਿਆਦਾ ਬੋਲਣ ਡੈ ਪਈ ਓ, ਇਹ ਗਲਤੀ ਓ ਤੇਰੇ ਵਾਸਤੇ।
ਮੈਂ ਤੇ ਗਲਤ ਹੁਣ ਤੁਹਾਨੂੰ ਵੀ ਲੱਗਣ ਡੈ ਪਈ ਆ ਤੇ ਮਾਂ ਨੂੰ ਵੀ ਲੱਗਦੀ ਆ। ਜਦੋਂ ਦੀ ਕਵਲ ਮਰ ਗਈ ਆ, ਪਹਿਲਾਂ ਆਂਦੀ ਹੁੰਦੀ ਕਵਲ ਨਹੀਂ ਚੰਗੀ, ਹੁਣ ਆਂਦੀ ਆ ਕਿ ਗੁਰਮੀਤ ਨਹੀਂ ਚੰਗੀ। ਸਾਰੀ ਦਿਹਾੜੀ ਮੈਂ ਕੰਮ ਕਰਦੀ ਤੇ ਮੈਨੂੰ ਆਂਦੀ ਕਿ ਮੈਂ ਨਹੀਂ ਕਰ ਸਕਦੀ ਘਰ ਦਾ ਕੰਮ, ਤੂੰ ਕਰ।
ਮੈਨੂੰ ਇਹ ਦੱਸ ਪਹਿਲਾਂ, ਲੜਾਈ ਤੁਹਾਡਾ ਕਲੇਸ਼ ਹੈ ਕਿਹੜੀ ਗੱਲ ਦਾ ਵਾ?
ਨਹੀਂ ਤੂੰ ਹੀ ਸੋਚ ਵੀ ਦੋ ਆਪਾਂ ਜਾਣੇ ਆ, ਉਹਨਾਂ ਦਾ ਵੀ ਇਹ ਕੰਮ ਕਰਦੀ ਦੁਖਦੀ ਆ ਤੇ ਕਰੂਗੀ ਕੀ? ਮੈਨੂੰ ਆਂਦੀ ਵੀ ਤੂੰ ਕਰਾ ਨਾਲ, ਸਾਰੀ ਉਮਰ ਮੈਂ ਹੀ ਕਰਦੀ ਰਹੀ ਆ, ਐਡੇ ਵੱਡੇ ਤੁਹਾਨੂੰ ਮੈਂ ਹੀ ਕੀਤਾ ਕੰਮ ਕਰ ਕਰਕੇ, ਇਹਨੂੰ ਮੈਂ ਕੱਢ ਲਈ ਲਿਆਂਦਾ ਜੇ ਮੈਂ ਹੀ ਕੰਮ ਕਰਨਾ ਤੇ।
ਗੁਰਮੀਤ, ਦੋ ਤੁਸੀਂ ਜਾਣੀਆਂ ਨਾ, ਤੁਸੀਂ ਕਿਸੇ ਬੰਦੇ ਨੂੰ ਕੰਮ ਤੇ ਭੇਜਣਾ ਵਾ ਵੀ ਟਿਫਨ ਬਣਾਉਣਾ ਵਾ ਜਾਂ ਦੁਪਹਿਰ ਦੀ ਰੋਟੀ ਆ, ਤੁਸੀਂ ਆਪ ਦੀਆਂ ਰੋਟੀਆਂ ਵੀ ਨਹੀਂ ਪਕਾ ਸਕਦੀਆਂ ਤੇ ਉੱਥੇ ਕਿਤੇ ਹੋਟਲ ਤੇ ਲਾ ਲਓ ਰੋਟੀਆਂ, ਪੈਸੇ ਦੇ ਦਿਆ ਕਰੂੰ ਮੈਂ, ਪਾ ਦਿਆ ਕਰੂੰਗਾ ਉੱਥੋਂ।
ਜੇ ਮੈਂ ਨਾਣਾ ਘਰ ਦਾ ਕੰਮ ਕਰਦੀ ਹਾਂ ਤੇ ਫਿਰ ਤੁਸੀਂ ਵੀ ਇੰਨੀ ਗੱਲ ਕਹੋ, ਸਾਰਾ ਘਰ ਦਾ ਕਰਨੀ, ਰੋਟੀ ਪਾਣੀ ਵੀ ਕਰਦੀ, ਤਾਂ ਵੀ ਇਹ ਬੋਲਣ ਲੱਗਿਆ ਮਾਤਾ ਵੇਂਦੀ ਨਹੀਂ ਹੈਗੀ।
ਤੇ ਚੱਲ ਵੱਡੀ ਆ, ਜੇ ਮਾੜਾ ਮੋਟਾ ਕੁਝ ਕਹਿ ਵੀ ਲਿਆ ਤੇ ਕੀ ਆਖਰ ਆ ਗਈ ਆ?
ਸਿਆਪਾ ਹੀ ਬੁੜੀਏ ਤੇਰਾ ਸਾਰਾ। ਪਹਿਲਾਂ ਤੂੰ ਕਵਲ ਦੇ ਹੱਥ ਧੋ ਕੇ ਪਈ ਹਾਂ ਮਗਰ ਤੇ ਉਹਨੂੰ ਮਾਰ ਲੈ ਕੇ ਬਹਿ ਗਈ ਆ, ਹੁਣ ਤੂੰ ਮੇਰੇ ਮਗਰ ਪਈ ਆ ਕਿ ਇਹ ਵੀ ਮਰ ਜੇ। ਆ ਜਿਹੜਾ ਮੈਨੂੰ ਦਿੱਤੇ ਸੀ ਨਾ ਨੋਟ ਇਹਦੇ ਜਿਹੜੇ ਕਮਾ ਕੇ ਘਲਾਈ ਆ, ਫੜ ਲੋ। ਸਕੂਟਰੀ ਚਲਾਉਣ ਲੱਗਿਆ ਨੀ ਤੈਨੂੰ ਕੁਛ ਹੁੰਦਾ ਹੈਗਾ, ਘਰ ਕੰਮ ਕਰੇ ਤੇ ਤੇਰੇ ਗੋਡੇ ਦੁਖਦੇ ਆ। ਉਦੋਂ ਤਾਂ ਕਹਿੰਦੀ ਕਿ ਮੋਟਰਸਾਈਕਲ ਵਾਲੇ ਨੂੰ ਨਾ ਗਾੜੀ ਲੰਘ ਦੇਵੇ ਤੇ ਮੈਂ ਚਲਾ ਲਾਂ ਦਵਾਦਾ ਵਾ। ਕਿੱਡੇ ਸਕੂਟਰੀ ਵੀ ਨਹੀਂ ਚਲਾਉਣ ਦਿੰਦੀ ਮੈਨੂੰ, ਕਹਿੰਦੀ ਕਿ ਨਾ ਮੈਂ ਆਪਣੀ ਲਈ ਆ, ਤੇ ਰੁਪਈਆ ਹਜ਼ਾਰ ਕਾਰਡ ਦਿੱਤਾ ਮੈਨੂੰ ਕਿ ਇੱਥੇ ਜਾ। ਗੱਲਾਂ ਸੁਣਾਉਂਦੀ ਆ ਮੈਨੂੰ ਕਿ ਤੂੰ ਕੰਮ ਕਰ, ਨੌਕਰਾਣੀ ਲਿਆਂਦੀ ਨਾ ਮੈਂ ਤੈਨੂੰ ਕੰਮ ਕਰ ਕਰਕੇ ਦਵਾਂ, ਪੈਸੇ ਦੇਣ ਲੱਗਾ ਗਸ਼ ਪੈਂਦੀ।
ਵੇਖ ਲਾ, ਸੁਣ ਲਾ ਇਹਦੀਆਂ। ਅਜੇ ਤੇ ਮੈਂ ਤੈਨੂੰ ਦੱਸਿਆ ਕੋਈ ਨਹੀਂ ਆ, ਇੰਨਾ ਇਹਨੇ ਮੇਰਾ ਮਗਰੋਂ ਬੁਰਾ ਹਾਲ ਤੇਰੇ ਕਰਦੀ ਆ। ਮੈਂ ਨਹੀਂ ਚੱਲ ਕੀ ਇਹਦੇ ਪਰਦੇ ਜ਼ਾਹਰ ਕਰਨੇ ਆ, ਪਰ ਇਹਨੇ ਕਰਵਾ ਕੇ ਰਹਿਣੇ ਆ। ਜੇ ਮੈਂ ਮਾਸਾ ਕੁ ਜਿੰਨਾ ਕਵਲ ਦਾ ਮੁੰਡਾ ਲਿਆਂਦਾ ਨਾ, ਮੈਂ ਘਰੋਂ ਬਾਹਰ ਚਲ ਜਾਂਦੀ ਰਹੀ, ਮੁੰਡੇ ਕੋ ਝਾੜੂ ਪੋਚੇ ਲਵਾਉਂਦੀ ਰਹੀ। ਇਹ ਦੱਸ ਤੂੰ ਕਿੱਡੀ ਕੁ ਨੇਕੀ ਕਰਦੀ ਰਹੀ ਆ।
ਮੈਂ ਚੱਲ ਮਾਤਾ ਕੋਈ ਨਹੀਂ, ਹੁਣ ਤੂੰ ਵੀ ਠੰਡੀ ਹੋ ਜਾ, ਉਹ ਵੀ ਬੜੀ ਗੁੱਸੇ 'ਚ ਵਾ, ਮੈਂ ਕਰ ਲਈ ਨਾ ਆਪੇ ਬਹਿ ਕੇ ਉਹਨਾਂ ਗੱਲ।
ਗੱਲਾਂ ਤੇ ਬੜੀਆਂ ਇਹ ਮਾਂ ਨੂੰ ਕਰ ਕਰਕੇ ਸੁਣਾਉਣ ਡਿਆ ਸੀ ਕਿ ਮੈਨੂੰ ਪੈਸੇ ਏਦਾਂ ਮਿਲਦੇ, ਇੰਨੇ ਘਲਾਉਣਾ ਵਾ, ਤੇ ਵੀ ਇਹਦੇ ਛੇ ਮਹੀਨਿਆਂ ਬਾਅਦ ਭਲਾ ਆਪ ਕੀ ਲੈ ਕੇ ਆਇਆ ਮੇਰੇ ਵਾਸਤੇ? ਵੇਖਾਂ ਹਾਂ, ਲੈ ਆਈ ਉਹੋ ਹੀ ਜਿਹੜੇ ਪੁਰਾਣੇ ਕੱਪੜੇ, ਦੋ ਲੀਰਾਂ ਖੜੀਆਂ ਏ, ਉਹੋ ਹੀ ਚੁੱਕ ਕੇ ਲਿਆਇਆ ਈ ਉਹ। ਕੋਈ ਚੀਜ਼ ਨਹੀਂ ਕਿ ਮੈਂ ਇੰਨੇ ਚਿਰਾਂ ਬਾਅਦ ਚੱਲਿਆ ਵਾਂ ਤੇ ਮੈਂ ਕੋਈ ਚੀਜ਼ ਲੈ ਜਾ। ਆ ਸਾਰੇ ਧੋਣ ਵਾਲੇ ਕੱਪੜੇ ਲੈ ਕੇ ਆਏ ਤੇ ਮੈਂ ਇੱਥੇ ਧੋਣ ਵਾਸਤੇ ਇਹਨਾਂ ਦੀ ਮੈਲ ਰੱਖਿਆ ਤੇ ਉਹ ਇਹਦੀ ਮਾਂ ਜਿਹੜੀ ਡਈ ਨਾ ਹੁੰਦੇ ਦੇ ਕੰਨ ਭਰਨ, ਮੈਂ ਤਾਂ ਕਦੀ ਵੀ ਨਾ ਧੋਵਾਂ।
ਉਹ ਤੈਨੂੰ ਮੈਂ ਮਾੜਾ ਜਿਹਾ ਝਿੜਕ ਕੀ ਦਿੱਤਾ ਵਾ, ਤੂੰ ਤੇ ਇਦਾਂ ਚਲਾ ਕੇ ਮਾਰਿਆ ਪਰਸ ਜਿੱਦਾਂ ਮੁੜ ਕੇ ਵਰਤਣਾ ਨਹੀਂਗਾ। ਜਾਂ ਇਹਨੂੰ ਉੱਥੇ ਬਾਰੀ 'ਚ ਰੱਖਿਆ ਕਰ।
ਤੇ ਮੈਂ ਬਾਰੀ ਚ ਮੈਂ ਇਹਨੂੰ ਕੀ ਰੱਖਣਾ, ਦੇ ਦੇਣਾ ਸੀ ਆਪਣੀ ਮਾਂ ਨੂੰ, ਜਿਹੜੇ ਮੈਨੂੰ ਗਿਣ ਗਿਣ ਕੇ ਨੋਟ ਦਿੰਦੀ ਨਾ ਜਦੋਂ ਮੈਂ ਜਾਨੀ ਆਪਣੇ ਪੇਕੇ, ਉਹਨੂੰ ਕਹ ਰੱਖ ਲਾ, ਸਾਂਭ ਲਾ।
ਉਹ ਸਿਆਣਿਆਂ ਦੀਆਂ ਗੱਲਾਂ ਦਾ ਨਾ ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ।
ਸਿਆਣਿਆਂ ਦੀਆਂ ਗੱਲਾਂ ਦਾ ਗੁੱਸਾ ਨਹੀਂ ਆਉਂਦਾ, ਫਿਰ ਜਦੋਂ ਬਿਨਾਂ ਵਜ੍ਹਾ ਕੋਈ ਗੱਲ ਕਰਦਾ ਵਾ ਨਾ, ਫਿਰ ਭਾਵੇਂ ਉਹ ਕੋਈ ਸਿਆਣਾ ਤੇ ਭਾਵੇਂ ਹੋਵੇ ਨਿਆਣਾ, ਤੇ ਉਹਦਾ ਗੁੱਸਾ ਆਉਂਦਾ ਜੇ।
ਉਹ ਗੁਰਮੀਤ, ਹੁਣ ਉਹ ਸਿਆਣੀ ਆ ਤੇ ਉਹਨੂੰ ਕੀ ਆਖਾਂ ਮੈਂ? ਉਹਦੇ ਸਾਹਮਣੇ ਤੇ ਮੈਂ ਤੈਨੂੰ ਹੀ ਝਿੜਕਣਾ ਵਾ।
ਤੇ ਮੈਨੂੰ ਉਦੋਂ ਗੁੱਸਾ ਆਉਂਦਾ ਜੇ ਜਦੋਂ ਇਹ ਹਰ ਵੇਲੇ ਉਹ ਮਰੀ ਜਿਹੜੀ ਆ ਨਾ, ਉਹਨੂੰ ਸਲਾਉਂਦੀ ਰਹਿੰਦੀ ਆ, ਕਵਲ ਚੰਗੀ ਆ, ਕਵਲ ਚੰਗੀ ਆ। ਸਾਰਾ ਮੈਂ ਕੰਮ ਕਰਦਾ ਕਰਦੀ, ਇਹਨੇ ਤੇ ਮੈਨੂੰ ਰੋਟੀ ਖਾਣੀ ਮੇਰੀ ਹਰਾਮ ਕੀਤੀ ਆ। ਤੁਹਾਨੂੰ ਕੀ ਪਤਾ ਇਹ ਕੀ ਕੀ ਮੇਰੇ ਮਗਰੋਂ ਤੁਹਾਡੇ ਮਗਰੋਂ ਕਰਦੀ ਆ ਇਹ।
ਉਹ ਮੈਨੂੰ ਸਾਰਾ ਪਤਾ ਵਾ, ਕਸੂਰ ਨਾ ਮੇਰੀ ਮਾਂ 'ਚ ਵੀ ਹੈਗਾ ਵਾ ਥੋੜਾ ਬਹੁਤਾ, ਪਰ ਤੂੰ ਇੰਨੀ ਜ਼ਿਆਦਾ ਗਰਮ ਨਾ ਹੋ।
ਪੁੱਤ, ਤੂੰ ਏਦਾਂ ਕਰ ਹਾਂ, ਮਾਂ ਨੂੰ ਬਾਹੋਂ ਫੜ ਕੇ ਤੇ ਬਾਹਰ ਕੱਢ ਦੇ। ਨਾਲੇ ਜਦੋਂ ਧੀਆਂ ਪੁੱਤ ਕਮਾਉਣ ਡੈ ਪੈਂਦੇ ਨਾ, ਉਦੋਂ ਮਾਂ ਪਿਓ ਵਾਧੂ ਹੋ ਜਾਂਦਾ ਵਾ, ਉਦੋਂ ਮਾਂ ਪਿਓ ਨਾ ਘਰ ਦਾ ਨਾ ਘਾਟ ਦਾ ਹੁੰਦਾ ਵਾ।
ਉਹ ਮੰਮੀ, ਤੂੰ ਐਵੇਂ ਗੁੱਸਾ ਕਰੀ ਜਾਨੀ ਆ, ਮੈਂ ਤੈਨੂੰ ਆਖਿਆ ਤੂੰ ਵਾਧੂ ਆ। ਤੁਸੀਂ ਕਿਉਂ ਲੜਦੀਆਂ? ਪਤਾ ਨਹੀਂ ਇੱਕ ਖਾਣ ਪੀਣ ਤੋਂ, ਆਪਣਾ ਹੀ ਰੋਟੀ ਪਾਣੀ ਪਕਾਉਣਾ ਵਾ ਤੁਸੀਂ, ਉਤੋਂ ਲੜੀ ਜਾਂਦੀਆਂ ਦੋਵੇਂ ਜਾਣੀਆਂ। ਜੇ ਤੂੰ ਵੀ ਨਾਲ ਰਲ ਮਿਲ ਕੇ ਉਹਦੇ ਕੰਮ ਕਰ ਲੈ ਤੇ ਕੀ ਹੁੰਦਾ ਵਾ?
ਮਾਂ ਤੁਹਾਨੂੰ ਹੁਣ ਓਦਾਂ ਨਹੀਂ ਚੰਗੀ ਲੱਗਦੀ, ਜਿਹਨੇ ਜੰਮਿਆ ਪਾਲਿਆ ਵਾ ਉਹ ਹੁਣ ਬਗਾਨੀ ਹੋ ਗਈ। ਜਿਹੜੀ ਤੂੰ ਕੱਲ ਵਿਆਹ ਕੇ ਲਿਆਇਆ ਵਾ, ਇਹ ਚੰਗੀ ਹੋ ਗਈ ਆ। ਮੇਰਾ ਤਾਂ ਜੀ ਕਰਦਾ ਮੈਂ ਓਦਾਂ ਕੁਝ ਖਾ ਕੇ ਮਰ ਜਾ ਤੁਹਾਡੇ ਸਿਰ ਚੜ ਕੇ।